e-Mission Punjabi.
ਅੱਜ ਦੇ ਈ ਖਬਰਸਾਰ ਵਿਸ਼ਲੇਸ਼ਣ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਇਤਿਹਾਸ ਨੂੰ ਫਰੋਲੀਏ ਜਾਂ ਮਿਥਿਹਾਸ ਨੂੰ ਫਰੋਲੀਏ। ਜੁਗਾਂ ਜੁਗੰਤਰਾਂ ਤੋਂ ਇਹ ਵਰਤਾਰਾ ਨਿਰੰਤਰ ਚੱਲ ਰਿਹਾ ਹੈ ਕਿ ਜਦੋਂ ਵੀ ਕਿਤੇ ਵੀ ਮਨੁੱਖ ਉੱਤੇ ਜਾਂ ਮਨੁੱਖ ਦੇ ਹੱਕਾਂ ਹਕੂਕਾਂ ਉੱਤੇ ਕੋਈ ਡਾਕਾ ਵੱਜਾ, ਕੋਈ ਬੇਇਨਸਾਫੀ ਹੋਈ, ਮਨੁੱਖੀ ਅਧਿਕਾਰਾਂ ਦੀ ਗੱਲ ਕਰ ਲਈਏ ਜਾਂ ਇਸ ਤੋਂ ਅੱਗੇ ਵੱਧ ਕੇ ਕੌਮਾਂ ਧਰਮਾਂ ਉੱਤੇ ਜੇ ਕੋਈ ਬੇਇਨਸਾਫੀ ਦੀ ਗੱਲ ਹੋਈ ਤਾਂ ਮਨੁੱਖ ਸੰਘਰਸ਼ ਦੇ ਰਾਹ ਪਿਆ। ਮਨੁੱਖ ਨੇ ਖੁਦ ਵਿਅਕਤੀਗਤ ਦੇ ਲਿਹਾਜ਼ ਉੱਤੇ ਵੀ ਅਤੇ ਮੰਚ ਪੱਧਰ ਉੱਤੇ ਵੀ ਲਾਮਬੰਦੀ ਕੀਤੀ ਅਤੇ ਸੰਘਰਸ਼ ਛੇੜੇ। ਸਮੇਂ-ਸਮੇਂ ਅਜਿਹੇ ਵੱਖ-ਵੱਖ ਤਰ੍ਹਾਂ ਦੇ ਅੰਦੋਲਨ ਵਿੱਢੇ ਗਏ ਹੈ। ਜੇ ਆਪਾਂ ਕਹਿ ਲਈਏ ਕਿ ਆਜ਼ਾਦੀ ਤੋਂ ਪਹਿਲਾਂ ਜਾਂ ਆਜ਼ਾਦੀ ਦੀ ਲਹਿਰ ਵੇਲੇ ਆਜ਼ਾਦੀ ਹਾਸਲ ਕਰਨ ਲਈ, ਅਤੇ ਆਜ਼ਾਦੀ ਤੋਂ ਬਾਅਦ ਵੀ ਜੇ ਆਪਾਂ ਇਕੱਲੇ ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਪੰਜਾਬੀ ਸੂਬੇ ਨੂੰ ਲੈ ਕੇ ਇੱਕ ਵੱਡਾ ਮੋਰਚਾ ਲੱਗਾ। ਭਾਸ਼ਾ ਦੇ ਨਾਂ ਉੱਤੇ ਹੋ ਰਹੀ ਬੇਇਨਸਾਫੀ ਉੱਤੇ ਪੰਜਾਬ, ਕਹਿ ਲਈਏ ਕਿ ਉੱਤਰੀ ਭਾਰਤ ਦਾ ਮਨੁੱਖ ਸੰਘਰਸ਼ ਦੇ ਪਿੜ ਦੇ ਵਿੱਚ ਜੂਝਿਆ। ਇਸ ਤੋਂ ਅੱਗੇ ਆਈਏ ਆਪਾਂ, ਫਿਰ ਅਨੰਦਪੁਰ ਸਾਹਿਬ ਦੇ ਮਤੇ ਉੱਤੇ ਸੰਘਰਸ਼ ਹੋਇਆ, ਧਰਮ ਯੁੱਧ ਮੋਰਚਾ ਇੱਥੇ ਪੰਜਾਬ ਦੇ ਵਿੱਚ ਲੜਿਆ ਗਿਆ। ਤਾਂ ਜੇ ਹੁਣ ਤਾਜ਼ਾ ਤਰੀਨ ਗੱਲ ਕਰ ਲਈਏ, ਜਿਹੜੇ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨ ਮੋਰਚਾ ਇੱਕ ਵੱਡੇ ਸੰਘਰਸ਼ ਵਜੋਂ ਉੱਭਰ ਕੇ ਸਾਹਮਣੇ ਆਇਆ ਹੈ। ਪਰੰਤੂ ਜਿਹੜੀ ਆਪਾਂ ਗੱਲ ਕਰਨੀ ਹੈ ਇੱਕ ਅੰਦੋਲਨ ਦੇ ਲਿਹਾਜ਼ ਤੋਂ, ਇੱਕ ਸੰਘਰਸ਼ ਦੇ ਲਿਹਾਜ਼ ਤੋਂ, ਜਾਂ ਵਿਅਕਤੀਗਤ ਜਾਂ ਕੌਮਾਂ ਦੇ ਲਿਹਾਜ਼ ਤੋਂ, ਕਿ ਜਿਹੜੇ ਵੀ ਹੁਣ ਤੱਕ ਸਮੇਂ-ਸਮੇਂ ਸੰਘਰਸ਼ ਛੇੜੇ ਗਏ ਬੇਇਨਸਾਫੀ ਦੇ ਖਿਲਾਫ, ਪਰੰਤੂ ਉਹਨਾਂ ਸੰਘਰਸ਼ਾਂ ਦੇ ਨਾਂ ਸਿੱਧੇ ਇਨਸਾਫ ਦੇ ਉੱਤੇ ਨਹੀਂ ਰੱਖੇ ਗਏ। ਸਮੇਂ-ਸਮੇਂ ਸੰਘਰਸ਼ਾਂ ਦੇ, ਅੰਦੋਲਨਾਂ ਦੇ ਵੱਖ-ਵੱਖ ਨਾਂ ਰੱਖੇ ਗਏ, ਜਿਵੇਂ ਚਾਬੀਆਂ ਦਾ ਮੋਰਚਾ, ਜੈਤੋ ਦਾ ਮੋਰਚਾ, ਕਿਸਾਨ ਮੋਰਚਾ ਆਦਿ ਹੋਰ ਕਈ। ਗੱਲ ਭਾਵੇਂ ਇਨਸਾਫ ਲੈਣ ਦੀ ਹੁੰਦੀ ਰਹੀ, ਪਰੰਤੂ ਜਿਹੜੇ ਮੋਰਚੇ ਸੰਘਰਸ਼ ਹੋਏ ਉਹਨਾਂ ਦੇ ਨਾਂ ਉੱਤੇ ਪਹਿਲਾਂ ਘੱਟ ਹੀ ਸੁਣਿਆ ਗਿਆ ਕਿ ਸਿੱਧੇ ਉਹਨਾਂ ਦਾ ਨਾਂ ਇਨਸਾਫ ਵਜੋਂ ਸੱਦਿਆ ਜਾਂਦਾ ਹੋਵੇ। ਪਰੰਤੂ ਹੁਣ ਜਿਹੜੀ ਇੱਕ ਨਵਾਂ ਪਰਿਵਰਤਨ ਆਇਆ ਹੈ, ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਹੜੇ ਹੁਣ ਬੇਇਨਸਾਫੀ ਦੇ ਖਿਲਾਫ ਇਨਸਾਫ ਲੈਣ ਲਈ ਜਿਹੜੇ ਸੰਘਰਸ਼ ਚੱਲ ਰਹੇ ਹੈ ਜਾਂ ਹੁਣ ਚੱਲਣੇ ਸ਼ੁਰੂ ਹੋਏ ਹੈ, ਉਹਨਾਂ ਦਾ ਨਾਂ ਸਿੱਧੇ ਤੌਰ 'ਤੇ ਉਹਨਾਂ ਦੇ ਵਿੱਚ ਇਨਸਾਫ ਅੰਕਿਤ ਹੋ ਰਿਹਾ ਹੈ। ਮਸਲਨ ਜਿਵੇਂ ਆਪਾਂ ਪੰਜਾਬ ਦੀ ਗੱਲ ਕਰ ਰਹੇ ਹਾਂ ਤਾਂ ਦੇਖਦੇ ਹਾਂ ਕਿ ਮੋਹਾਲੀ ਦੇ ਵਿੱਚ ਪਿਛਲੇ ਕਰੀਬ ਡੇਢ ਮਹੀਨੇ ਤੋਂ ਚੱਲ ਰਿਹਾ ਕੌਮੀ ਇਨਸਾਫ ਮੋਰਚਾ, ਜਿਹਦੇ ਵਿੱਚ ਉਹਦੇ ਸੰਘਰਸ਼ ਦੇ ਨਾਂ ਦੇ ਵਿੱਚ ਸਿੱਧੇ ਤੌਰ ਤੇ ਇਨਸਾਫ ਗੂੰਜਦਾ ਹੈ। ਜਦੋਂ ਕਿ ਆਪਾਂ ਹੋਰ ਥੋੜ੍ਹਾ ਪਿੱਛੇ ਜਾਈਏ ਤਾਂ ਬਹਿਬਲ ਕਲਾਂ ਇਨਸਾਫ ਮੋਰਚਾ, ਉੱਥੇ ਵੀ ਬੇਇਨਸਾਫੀ ਦੇ ਖਿਲਾਫ ਸੰਘਰਸ਼ ਚੱਲ ਰਿਹਾ ਹੈ ਲੰਮੇ ਸਮੇਂ ਤੋਂ, ਤਾਂ ਉਸ ਸੰਘਰਸ਼ ਦੇ ਵਿੱਚ ਸਿੱਧੇ ਤੌਰ ਤੇ ਅੰਕਿਤ ਹੈ ਇਨਸਾਫ। ਸੰਘਰਸ਼ ਦੇ ਨਾਂ ਦੇ ਵਿੱਚ ਇਨਸਾਫ ਅੰਕਿਤ ਹੋਣਾ ਕੋਈ ਵਰਜਿਤ ਨਹੀਂ, ਕੋਈ ਗੈਰ ਕਾਨੂੰਨੀ ਨਹੀਂ, ਨਾ ਹੀ ਓਪਰਾ ਲੱਗਦਾ ਹੈ। ਪਰੰਤੂ ਇੱਕ ਆਪਾਂ ਗੱਲ ਕਰ ਰਹੇ ਹਾਂ ਕਿ ਇੱਕ ਨਵੀਂ ਤਰ੍ਹਾਂ ਦੇ ਸੰਘਰਸ਼ਾਂ ਦੇ ਨਾਂ ਹੁਣ ਵੱਜਣ ਲੱਗੇ ਹੈ ਤੇ ਸ਼ਾਇਦ ਮੰਨਿਆ ਜਾ ਰਿਹਾ, ਚਿੰਤਕਾਂ ਦਾ ਕਹਿਣਾ ਹੈ ਕਿ ਹੁਣ ਦੇ ਜਿਹੜੇ ਸੰਘਰਸ਼ਾਂ ਦੇ ਪ੍ਰਬੰਧਕ ਹਨ, ਉਸ ਪੱਧਰ ਦੇ ਹੁਣ ਕਥਿਤ ਤੌਰ ਤੇ ਲੰਮਾ ਸਬਰ ਰੱਖਣ ਵਾਲੇ ਨਹੀਂ, ਜਦੋਂ ਕਿ ਪਹਿਲਾਂ ਜਿਹੜੇ ਸੰਘਰਸ਼ ਚੱਲਦੇ ਸੀ ਉਹ ਸਾਲਾਂ ਬੱਧੀ ਚੱਲਦੇ ਸੀ। ਕਈ ਵਾਰ ਤਾਂ ਕਈ ਆਪਾਂ ਪਿੱਛੇ ਇਤਿਹਾਸ ਮਿਥਿਹਾਸ ਨੂੰ ਫਰੋਲੀਏ ਤਾਂ ਮਨੁੱਖਾਂ ਵੱਲੋਂ ਲੜੇ ਗਏ ਸੰਘਰਸ਼ ਸਾਲਾਂ ਬੱਧੀ, ਮਹੀਨਿਆਂ ਬੱਧੀ ਚੱਲਦੇ ਰਹੇ ਨੇ। ਪਹਿਲਾਂ ਚੱਲਦੇ ਸੰਘਰਸ਼ਾਂ ਦੇ ਵਿੱਚ ਜਿਹੜੀ ਰਾਜਨੀਤੀ ਵੀ ਘੱਟ ਹੀ ਭਾਰੂ ਹੁੰਦੀ ਸੀ, ਕਿਉਂਕਿ ਹੁਣ ਆਪਾਂ ਦੇਖਦੇ ਹਾਂ ਕਿ ਸਮੇਂ-ਸਮੇਂ ਜਿਹੜੇ ਵੀ ਸੰਘਰਸ਼ ਚੱਲਦੇ ਆ, ਉਹਨਾਂ ਉੱਤੇ ਕੁਝ ਧਿਰਾਂ ਵੱਲੋਂ ਅਕਸਰ ਹੀ ਇਹ ਦੋਸ਼ ਮੜ੍ਹ ਦਿੱਤੇ ਜਾਂਦੇ ਆ ਜਾਂ ਮੜ੍ਹੇ ਜਾਂਦੇ ਨੇ ਕਿ ਅਜਿਹੇ ਸੰਘਰਸ਼ਾਂ ਪਿੱਛੇ ਰਾਜਨੀਤੀ ਹੈ। ਮਤਲਬ ਕਿ ਹੁਣ ਦੇ ਸੰਘਰਸ਼ ਕਿਤੇ ਨਾ ਕਿਤੇ ਵੱਡੇ ਸਵਾਲਾਂ ਦੇ ਵਿੱਚ ਵੀ ਘਿਰ ਰਹੇ ਹਨ। ਆਪਾਂ ਗੱਲ ਕਰਦੇ ਹਾਂ ਅੱਜ ਦੀ, ਕਹਿ ਲਈਏ ਕਿ ਆਪਾਂ ਹੁਣ ਅੱਜ ਵੱਲ ਆਈਏ। ਹੁਣ ਕੌਮੀ ਪਿੜ ਦੇ ਵਿੱਚ ਇੱਕ ਮੰਚ ਖੜ੍ਹਾ ਹੋਇਆ ਹੈ ਜਿਹਦਾ ਨਾਂ ਸਿੱਧੇ ਤੌਰ ਤੇ ਹੈ ਇਨਸਾਫ। ਮਤਲਬ ਕਿ ਬੇਇਨਸਾਫੀ ਦੇ ਖਿਲਾਫ ਕਾਂਗਰਸ ਦੇ ਇੱਕ ਸਾਬਕਾ ਵਾਹਦ ਆਗੂ ਰਹੇ ਸੁਪਰੀਮ ਕੋਰਟ ਦੇ ਉੱਘੇ ਵਕੀਲ ਕਪਿਲ ਸਿੱਬਲ ਹੋਰਾਂ ਵੱਲੋਂ ਇੱਕ ਨਵਾਂ ਸੰਘਰਸ਼, ਕਹਿ ਲਈਏ ਕਿ ਇੱਕ ਨਵੀਂ ਮੁਹਿੰਮ ਛੇੜੀ ਹੈ, ਜਿਹਦਾ ਨਾਂ ਉਹਨਾਂ ਨੇ ਇਨਸਾਫ ਰੱਖਿਆ ਹੈ। ਤੇ ਉਹਨਾਂ ਨੇ ਇੱਕ ਵੈਬਸਾਈਟ ਵੀ ਜਾਰੀ ਕੀਤੀ ਹੈ ਜਿਹਦੇ ਵਿੱਚ ਉਹਨਾਂ ਨੇ ਦੇਸ਼ ਭਰ ਦੇ ਲੋਕਾਂ ਨੂੰ ਜੁੜਨ ਦਾ ਸੱਦਾ ਦਿੱਤਾ ਹੈ। ਉਸ ਵੈਬਸਾਈਟ ਦਾ ਨਾਮ ਵੀ ਇਨਸਾਫ ਦੇ ਸਿਪਾਹੀ, ਮਤਲਬ ਇਨਸਾਫ ਕੇ ਸਿਪਾਹੀ ਰੱਖਿਆ ਗਿਆ ਹੈ। ਕਪਿਲ ਸਿੱਬਲ ਹੋਰੀਂ ਜਿੱਥੇ ਕਾਂਗਰਸ ਦੇ ਇੱਕ ਵਾਹਦ ਆਗੂ ਵਜੋਂ ਲੰਮਾ ਸਮਾਂ ਸਰਗਰਮ ਰਹੇ ਨੇ, ਕਾਰਜਸ਼ੀਲ ਰਹੇ ਨੇ, ਤੇ ਪਿਛਲੇ ਕੁਝ ਸਮੇਂ ਤੋਂ ਉਹ ਇੱਕ ਵੱਖਰੀ ਸੁਰ ਦੇ ਵਿੱਚ, ਸਿਆਸੀ ਲਿਹਾਜ਼ ਤੋਂ ਇੱਕ ਵੱਖਰੀ ਸੁਰ ਦੇ ਵਿੱਚ ਹਨ। ਪਿਛਲੀ ਵਾਰ ਉਹ ਜਦੋਂ ਰਾਜ ਸਭਾ ਦੇ ਮੈਂਬਰ ਬਣੇ ਤਾਂ ਉਹ ਸਿਆਸੀ ਲਿਹਾਜ਼ ਤੋਂ ਕਾਂਗਰਸ ਤੋਂ ਹਟ ਕੇ ਇੱਕ ਵੱਖਰੇ ਗਰੁੱਪ ਵੱਲੋਂ ਰਾਜ ਸਭਾ ਦੇ ਵਿੱਚ ਪਹੁੰਚੇ। ਭਾਵੇਂ ਉਹ ਵੇਲਾ ਹੁਣ ਫਿਰ ਆਊਗਾ ਕਿ ਕਪਿਲ ਸਿੱਬਲ ਵੱਲੋਂ ਛੇੜੇ ਇਨਸਾਫ ਦੇ ਜਿਹੜੇ ਸੰਘਰਸ਼ ਉੱਤੇ ਵੀ ਬਾਕੀ ਰਾਜਸੀ ਧਿਰਾਂ ਵੱਲੋਂ ਕਈ ਤਰ੍ਹਾਂ ਦੇ ਦੋਸ਼ ਲੱਗਣਗੇ ਕਿ ਇਸ ਇਨਸਾਫ ਵੱਲੋਂ, ਕਹਿ ਲਈਏ ਕਿ ਇਨਸਾਫ ਨਵੇਂ ਸਿਰਜੇ ਜਾ ਰਹੇ ਇਨਸਾਫ ਮੰਚ ਵੱਲੋਂ ਵੀ ਕਿਤੇ ਨਾ ਕਿਤੇ ਰਾਜਨੀਤੀ ਹੋਏਗੀ ਜਾਂ ਕੀਤੀ ਜਾਏਗੀ। ਖੈਰ, ਉਹ ਵੇਲਾ ਅਗਲੇ ਸਮੇਂ ਜਿਵੇਂ ਜਿਵੇਂ ਆਉਂਦਾ ਰਹੇਗਾ, ਤੁਹਾਡੇ ਨਾਲ ਸਾਂਝਾ ਕਰਦੇ ਰਹਾਂਗੇ। ਫਿਲਹਾਲ ਜਿਹੜੀ ਵੱਡੀ ਗੱਲ ਹੈ ਕਿ ਇਨਸਾਫ ਲੈਣ ਲਈ ਸਿੱਧੇ ਤੌਰ ਤੇ ਹੁਣ ਜਿਹੜੇ ਸੰਘਰਸ਼ ਨੇ, ਉਹਨਾਂ ਦੇ ਨਾਮ ਵੀ ਇਨਸਾਫ ਦੇ ਨਾਂ ਉੱਤੇ ਰੱਖੇ ਜਾਣ ਲੱਗੇ ਹਨ, ਅੰਕਿਤ ਹੋ ਰਹੇ ਹਨ ਸਿੱਧੇ ਤੌਰ ਤੇ ਇਨਸਾਫ। ਕਪਿਲ ਸਿੱਬਲ ਹੋਰਾਂ ਨੇ ਜਿਹੜਾ ਹੁਣ ਇਹ ਨਵੀਂ ਮੁਹਿੰਮ, ਨਵਾਂ ਸੰਘਰਸ਼ ਛੇੜਿਆ ਹੈ, ਭਾਵੇਂ ਉਹਨਾਂ ਦਾ ਕਹਿਣਾ ਹੈ ਕਿ ਇਹ ਗੈਰ ਸਿਆਸੀ ਹੈ, ਪਰੰਤੂ ਜੇਕਰ ਕੋਈ ਇੱਕ ਵੱਡਾ ਆਗੂ ਜਿਹੜਾ ਸਿੱਧੇ ਤੌਰ ਤੇ ਸਿਆਸੀ ਹੋਵੇ ਤੇ ਉਸ ਦੇ ਮੂੰਹੋਂ ਸ਼ਾਇਦ ਇਹ ਗੱਲ ਘੱਟ ਹੀ ਫੱਬਦੀ ਹੈ ਕਿ ਉਹ ਆਪਣੇ ਵੱਲੋਂ ਛੇੜੇ ਜਾਣ ਵਾਲੇ ਸੰਘਰਸ਼ ਨੂੰ ਗੈਰ ਸਿਆਸੀ ਵਜੋਂ ਪ੍ਰਚਾਰੇ। ਕਪਿਲ ਸਿੱਬਲ ਵੱਲੋਂ ਛੇੜੇ ਜਾਣ ਵਾਲੇ ਸੰਘਰਸ਼ ਇਨਸਾਫ, ਕਹਿ ਲਈਏ ਕਿ ਉਹਨਾਂ ਜਿਹੜਾ ਸ਼ਿਕਵਾ ਪ੍ਰਗਟਾਇਆ ਹੈ ਕਿ ਦੇਸ਼ ਭਰ ਦੇ ਵਿੱਚ ਲੋਕਾਂ ਦੇ ਨਾਲ, ਵੱਖ-ਵੱਖ ਵਰਗਾਂ ਦੇ ਨਾਲ ਅਨਿਆਂ ਹੋ ਰਿਹਾ ਹੈ ਤੇ ਇਸ ਅਨਿਆਏ ਨੂੰ ਰੋਕਣ ਲਈ ਹੁਣ ਇਨਸਾਫ ਅੱਗੇ ਆਏਗਾ, ਜੂਝੇਗਾ। ਕਪਿਲ ਸਿੱਬਲ ਜਿੱਥੇ ਖੁਦ ਉੱਘੇ ਵਕੀਲ ਹਨ, ਉੱਥੇ ਉਹਨਾਂ ਨੇ ਨਾਲ ਇੱਕ ਵਕੀਲਾਂ ਨੂੰ ਵੀ ਕਰੜੇ ਹੱਥੀਂ ਕਟਹਿਰੇ ਦੇ ਵਿੱਚ ਲਿਆ ਹੈ। ਉਹਨਾਂ ਕਿਹਾ ਕਿ ਜਿਵੇਂ ਹੁਣ ਇੰਨੀ ਦਿਨੀ ਕੁਝ ਲੋਕ ਅਨਿਆਂ ਤੋਂ ਬੁਰੀ ਤਰ੍ਹਾਂ ਪੀੜਤ ਹਨ, ਪਰੰਤੂ ਅਜਿਹੀ ਬੇਇਨਸਾਫੀ ਦੇ ਖਿਲਾਫ ਵਕੀਲ ਭਾਈਚਾਰਾ ਉਸ ਪੱਧਰ ਦਾ ਅੱਗੇ ਹੋ ਕੇ ਨਹੀਂ ਜੂਝ ਰਿਹਾ, ਜਿਹੜੀ ਕਿ ਇੱਕ ਚਿੰਤਾ ਵਾਲੀ ਗੱਲ ਹੈ। ਖੈਰ, ਕਪਿਲ ਸਿੱਬਲ ਹੋਰਾਂ ਨੇ ਕਈ ਤਰ੍ਹਾਂ ਦੇ ਹੋਰ ਵੀ ਵੱਖ-ਵੱਖ ਵਰਗਾਂ ਉੱਤੇ, ਸਿਆਸੀ ਲਿਹਾਜ਼ ਉੱਤੇ, ਸਮਾਜਿਕ ਲਿਹਾਜ਼ ਉੱਤੇ ਕਈ ਗੱਲਾਂ ਨੂੰ ਛੇੜਿਆ ਹੈ, ਕਈ ਤੰਦਾਂ ਉਹਨਾਂ ਨੇ ਕੱਤੀਆਂ ਨੇ। ਵੱਡੀ ਗੱਲ ਕਿ ਉਹਨਾਂ ਦਾ ਜਿਹੜਾ ਇਹ ਅਗਲਾ ਸੰਘਰਸ਼ ਹੈ, ਉਹਦਾ ਨਾਂ ਉਹਨਾਂ ਨੇ ਸਿੱਧੇ ਤੌਰ ਤੇ ਇਨਸਾਫ ਰੱਖਿਆ ਹੈ। ਚਿੰਤਕਾਂ ਦਾ ਕਹਿਣਾ ਹੈ ਕਿ ਭਾਵੇਂ ਕਪਿਲ ਸਿੱਬਲ ਹੋਰਾਂ ਵੱਲੋਂ ਛੇੜੀ ਜਾ ਰਹੀ ਨਵੀਂ ਮੁਹਿੰਮ ਉਹਨਾਂ ਨੇ ਗੈਰ ਸਿਆਸੀ ਵਜੋਂ ਹੀ ਗਰਦਾਨੀ ਹੈ, ਪਰੰਤੂ ਅੱਗੇ ਵੇਖਣਾ ਹੋਵੇਗਾ ਕਿ ਅੰਦਰੂਨੀ ਜਿਹੜਾ ਏਜੰਡਾ ਹੈ, ਉਸ ਵਿੱਚ ਸਿਆਸਤ ਕਿੰਨੀ ਕੁ ਛੁਪੀ ਹੋਈ ਹੈ, ਕਿਉਂਕਿ ਕਪਿਲ ਸਿੱਬਲ ਹੋਰਾਂ ਨੇ ਜਿਹੜਾ ਹੁਣ ਇੱਕ ਨਵਾਂ ਮੰਚ ਤੋਰਿਆ ਹੈ, ਉਸ ਦੀ ਜਿਹੜੀ ਪਹਿਲੀ ਇੱਕ ਇਕੱਤਰਤਾ ਉਹਨਾਂ ਨੇ ਸੱਦੀ ਹੈ, ਉਹ 11 ਮਾਰਚ ਨੂੰ ਦਿੱਲੀ ਦੇ ਜੰਤਰ ਮੰਤਰ ਉੱਤੇ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਜਦੋਂ ਵੀ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਪਿੜ ਵੱਜਦਾ ਹੈ ਤਾਂ ਜੰਤਰ ਮੰਤਰ ਉੱਤੇ ਇਕੱਤਰਤਾਵਾਂ ਦਾ ਦੌਰ ਵੱਖਰੀ ਵੱਖਰੀ ਤਰ੍ਹਾਂ ਦਾ ਸ਼ੁਰੂ ਹੁੰਦਾ ਹੈ। ਆਪਾਂ ਵੱਖ-ਵੱਖ ਜੰਤਰ ਮੰਤਰ ਦੇ ਚੋਣਾਂ ਤੋਂ ਪਹਿਲਾਂ ਜਿਹੜੇ ਸਮੇਂ-ਸਮੇਂ ਪਿੜ ਵੱਜਦੇ ਰਹੇ ਹੈ, ਉਹਨਾਂ ਵੱਲ ਜੇ ਆਪਾਂ ਨਾ ਜਾਈਏ, ਗੱਲ ਸਿੱਧੀ ਇਨਸਾਫ ਤੱਕ ਲਿਆਈਏ, ਤਾਂ ਵੇਖਣ ਵਾਲੀ ਗੱਲ ਹੋਵੇਗੀ ਕਿ ਜਿਹੜਾ ਹੋਣ ਵਾਲਾ ਇਹ ਇਨਸਾਫ, ਕਹਿ ਲਈਏ ਕਿ ਮੰਚ ਇਨਸਾਫ, ਜੰਤਰ ਮੰਤਰ ਤੋਂ ਦੇਸ਼ ਦੇ ਲੋਕਾਂ ਨੂੰ ਕੀ ਸੁਨੇਹਾ ਦੇਵੇਗਾ। ਉਂਝ ਜਿਹੜੀ ਇੱਕ ਹੋਰ ਗੱਲ ਸਾਹਮਣੇ ਆਈ ਹੈ ਕਿ ਕਪਿਲ ਸਿੱਬਲ ਹੋਰਾਂ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਉਹ ਸਿਰਫ ਉਹਨਾਂ ਜਿਹੜਾ ਮੰਚ ਇਸ ਵਾਸਤੇ ਨਹੀਂ ਖੜ੍ਹਾ ਕੀਤਾ ਕਿ ਉਹ ਪ੍ਰਧਾਨ ਮੰਤਰੀ ਮੋਦੀ ਦੀ ਆਲੋਚਨਾ ਦੇ ਵਿੱਚ ਅੱਗੇ ਹੋ ਕੇ ਡਟਣ। ਇਕੱਲਾ ਇੱਕੋ ਇੱਕ ਇਹ ਮਕਸਦ ਨਹੀਂ ਕਿ ਮੋਦੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਉਹਨਾਂ ਦੀ ਆਲੋਚਨਾ ਕੀਤੀ ਜਾਵੇ। ਕਪਿਲ ਸਿੱਬਲ ਹੋਰਾਂ ਨੇ ਸਿੱਧੇ ਸਿੱਧੇ ਤੌਰ ਤੇ ਆਖਿਆ ਕਿ ਮੋਦੀ ਸਰਕਾਰ ਦੀਆਂ ਕਈ ਨੀਤੀਆਂ ਬੜੀਆਂ ਚੰਗੀਆਂ ਵੀ ਹਨ ਤੇ ਉਹ ਨਹੀਂ ਚਾਹੁਣਗੇ ਕਿ ਮੋਦੀ ਸਰਕਾਰ ਦੀ ਹਰ ਨੀਤੀ ਨੂੰ ਇੱਕੋ ਰੱਸੇ ਵੱਟਣ। ਪਰੰਤੂ ਉਹਨਾਂ ਇਹ ਜ਼ਰੂਰ ਸਿੱਧੇ ਤੌਰ ਤੇ ਆਖਿਆ ਹੈ ਕਿ ਇਸ ਵੇਲੇ ਦੇਸ਼ ਦੇ ਵਿੱਚ ਲੋਕਾਂ ਨੂੰ ਅਨਿਆਂ ਨਹੀਂ ਮਿਲ ਰਿਹਾ। ਹੁਣ ਅੱਗੇ ਵੇਖਣਾ ਹੋਵੇਗਾ ਕਿ ਜੰਤਰ ਮੰਤਰ ਤੋਂ ਇਨਸਾਫ ਅਗਲੀਆਂ ਕੀ ਪੈੜਾਂ ਪਾਉਂਦਾ ਹੈ। ਪਿਛਲੇ ਸਮੇਂ ਆਪਾਂ ਦੇਖਦੇ ਰਹੇ ਹਾਂ ਕਿ ਜੰਤਰ ਮੰਤਰ ਉੱਤੇ ਜਿਹੜੇ ਸਮੇਂ-ਸਮੇਂ ਜਿਹੜੇ ਗੈਰ ਸਿਆਸੀ ਮੰਚ ਵੀ ਆਪਣਾ ਇਕੱਠ ਕਰਦੇ ਰਹੇ, ਆਪਣਾ ਪ੍ਰਦਰਸ਼ਨ ਕਰਦੇ ਰਹੇ, ਉਹਨਾਂ ਦਾ ਰਾਹ ਸਿੱਧੇ ਤੌਰ ਤੇ ਆਪਾਂ ਦੇਖਦੇ ਰਹੇ ਹਾਂ ਕਿ ਉਹ ਸਿਆਸਤ ਵੱਲ ਨੂੰ ਜਾਂਦਾ ਰਿਹਾ, ਘੁੰਮਦਾ ਰਿਹਾ ਹੈ। ਤੇ ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਹੋਣ ਵਾਲੇ ਜੰਤਰ ਮੰਤਰ ਤੋਂ ਮੰਚ ਇਨਸਾਫ ਦਾ ਰਾਹ ਕੀ ਹੋਵੇਗਾ। ਅੱਜ ਦੇ ਅਜਿਹੇ ਵਿਸ਼ਲੇਸ਼ਣ ਨਾਲ ਇਸ ਪ੍ਰੋਗਰਾਮ ਨੂੰ ਆਪਾਂ ਵਿਸ਼ਰਾਮ ਦਈਏ। ਧੰਨਵਾਦ। ਦੇਖਦੇ ਰਹੋ ਚੈਨਲ e-Mission।
व्यवस्था सब ठीक है? हाँ, तो असुविधा नहीं है? सब ठीक। कितने हैं उसमें स्टूडेंट? 690। हाँ, 659। अगले साल नेक्स्ट आ रहे हैं। नेक्स्ट के पहले सभी स्टूडेंट को एक बार अपॉर्चुनिटी मिले, बाद में स्टूडेंट पास करेंगे नेक्स्ट, बाद में ही उसको डॉक्टर का सर्टिफिकेट मिलेगा। तब तक वो एमबीबीएस कहलाएगा, लेकिन प्रैक्टिस नहीं कर पाएगा। दूसरा, कोविड की वजह से शेड्यूल फिसल पीछे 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 हो गया, उसको टाइम में तो लाना होगा। बट फेडरल सिस्टम में हम किसी से अनजस्टिस नहीं कर सकते, तो टाइम पे एक बार एग्जाम हो जाए। दूसरा, हमने कब तक एक्सटेंड किया है? तो कि 11 अगस्त तक। 11 अगस्त तक कोई ना कोई स्टूडेंट इंटर्नशिप कर रहा है। सेंट्रल गवर्नमेंट की जो इंस्टीट्यूट है, फॉर एग्जांपल एम्स, आपकी पीजीआई, उसमें ये मेरे हाथ में होता है। उसको रेगुलेट करना, एग्जाम देना, फिर उसको डिग्री देना, ये।
e-Mission Punjabi.